ਮੇਰੇ ਵੀਰ ਤੇ ਮੇਰੀਆਂ ਭੈਣਾਂ ਵਿਚਾਰ ਕਰ ਰਹੇ ਸੀਗੇ ਕਿ Bant Singh ਦੇ ਹੱਥ ਪੈਰ ਕੱਟ ਦਿੱਤੇ, ਪਹਿਲਾਂ ਉਹਦੀ ਧੀ ਦਾ ਬਲਾਤਕਾਰ ਕੀਤਾ, ਉਸ ਤੋਂ ਬਾਅਦ ਉਹਦੇ ਹੱਥ ਪੈਰ ਕੱਟ ਦਿੱਤੇ ਗਏ। ਵੀਰੋ, ਇਸ ਵਿਸ਼ੇ ਨਾਲ ਸੰਬੰਧਿਤ ਜਿਹੜੀਆਂ ਆਪ ਸਾਰੇ ਵਿਚਾਰਾਂ ਕਰ ਰਹੇ ਹੋ, ਮੈਂ ਕੁਝ ਕੁ ਸ਼ਬਦਾਂ ਦੇ ਨਾਲ ਸਹਿਮਤ ਨਹੀਂ ਜਿਹੜੇ ਸ਼ਬਦ ਤੁਸੀਂ ਵਰਤ ਰਹੇ ਆ, ਤੇ ਉਹਦੇ ਵਾਸਤੇ ਮੈਂ ਆਪਣੇ ਵਿਚਾਰ ਦੇਣੇ ਚਾਹੁੰਦਾ। ਦਾਸ ਇੰਦਰਜੀਤ ਸਿੰਘ ਬੱਲੋਵਾਲੀਆ, ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ ਦਾਸ ਵੱਲੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਹੜੀ ਤੁਸੀਂ ਗੱਲਬਾਤ ਕਰ ਰਹੇ ਕਿ Bant Singh ਦੇ ਹੱਥ ਪੈਰ ਕੱਟ ਦਿੱਤੇ, ਸਿੱਖਾਂ ਨੇ ਉਹਦੇ ਹੱਥ ਪੈਰ ਵੱਢ ਦਿੱਤੇ ਤੇ ਉਹਦੀ ਧੀ ਦਾ ਬਲਾਤਕਾਰ ਕੀਤਾ, ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਪਹਿਲਾਂ ਇਸ ਸਿਸਟਮ ਨੂੰ ਸਮਝੋ, ਮਨੂਵਾਦੀ ਬ੍ਰਾਹਮਣਵਾਦੀ ਸਿਸਟਮ ਨੂੰ ਸਮਝੋ, ਫਿਰ ਅਗਲੀ ਗੱਲਬਾਤ ਫੇਰ ਕਰੋ। ਨੰਬਰ 2 ਤੇ ਜਿਹੜਾ ਤੁਸੀਂ ਸਿੱਖ ਸ਼ਬਦ ਵਰਤਿਆ ਕਿ ਸਿੱਖਾਂ ਨੇ ਉਹਦੇ ਹੱਥ ਪੈਰ ਵੱਢ ਦਿੱਤੇ, ਉਹਦੀ ਧੀ ਦਾ ਬਲਾਤਕਾਰ ਕੀਤਾ, ਇਹ ਸਰਾਸਰ ਗਲਤ ਆ। ਇਹਦਾ ਕੋਈ ਆਧਾਰ, ਕੋਈ ਬੇਸ ਹੈ ਹੀ ਨਹੀਂ। ਇਹਦੇ ਵਿੱਚ ਤੁਹਾਡੀ ਅਗਿਆਨਤਾ ਜਿਹੜੀ ਆ ਉਹ ਝਲਕ ਪੈ ਰਹੀ ਆ ਉਹਦੀ, ਠੀਕ ਨਹੀਂ? ਮੈਂ ਤੁਹਾਡੀ ਅਗਿਆਨਤਾ ਹੀ ਕਹੂੰਗਾ, ਮੈਂ ਇਹ ਗੱਲ ਨਹੀਂ ਕਹੂੰਗਾ ਸਿੱਖ ਵਿਰੋਧੀ ਭਾਵਨਾ ਨਹੀਂ ਮੈਂ ਕਹਿੰਦਾ, ਚਲੋ, ਕਿਉਂਕਿ ਹੋ ਸਕਦਾ ਤੁਸੀਂ ਮੇਰੇ ਇਹਨਾਂ ਵਿਚਾਰਾਂ ਨਾਲ ਸਹਿਮਤ ਹੋ ਜਾਵੋਗੇ। ਖਾਲਸਾ, ਜਿਹੜਾ ਸਿੱਖ ਸ਼ਬਦ ਆ, ਇਹ ਇੰਨਾ ਪਵਿੱਤਰ ਸ਼ਬਦ ਆ। ਇਸ ਸ਼ਬਦ ਨੂੰ ਕਾਇਮ ਕਰਨ ਵਾਸਤੇ ਗੁਰੂ ਸਾਹਿਬਾਨਾਂ ਦੇ, ਭਗਤ ਸਾਹਿਬਾਨਾਂ ਦੇ ਪਰਿਵਾਰਾਂ ਦੀਆਂ, ਉਹਨਾਂ ਦੀਆਂ ਆਪਣੀਆਂ ਜ਼ਿੰਦਗੀਆਂ ਕੁਰਬਾਨ ਹੋ ਗਈਆਂ। ਜਾਨ ਤੋਂ ਪਿਆਰੇ ਗੁਰੂ ਦੇ ਸਿੱਖਾਂ ਦੀਆਂ ਕੁਰਬਾਨੀਆਂ, ਉਹਨਾਂ ਸਾਰੇ ਮਹਾਨ ਯੋਧਿਆਂ ਦੇ ਖੂਨ ਦਾ ਇੱਕ ਇੱਕ ਕਤਰਾ ਸਿੱਖ ਸ਼ਬਦ ਨੂੰ ਐਸਟੈਬਲਿਸ਼ ਕਰਨ ਵਾਸਤੇ ਦਿੱਤਾ ਹੋਇਆ। ਇਤਿਹਾਸ ਨੂੰ ਕਿਤੇ ਪੜ੍ਹ ਕੇ ਵੇਖੋ। ਖਾਲਸਾ ਜੀ, ਤੁਸੀਂ ਇਹ ਸ਼ਬਦ ਜਿਹੜਾ ਵਰਤਿਆ ਕਿ ਸਿੱਖਾਂ ਨੇ Bant Singh ਦੇ ਹੱਥ ਪੈਰ ਵੱਢ ਦਿੱਤੇ, ਉਹਦੀ ਧੀ ਦਾ ਬਲਾਤਕਾਰ ਕਰ ਦਿੱਤਾ, ਨਹੀਂ, ਸਿੱਖ ਕਦੇ ਵੀ ਗਲਤ ਕੰਮ ਕਰ ਹੀ ਨਹੀਂ ਸਕਦਾ। ਜਿਹੜਾ ਗੁਰੂ ਦਾ ਸਿੱਖ ਆ, ਜਿਹੜਾ ਗੁਰੂ ਦਾ ਖਾਲਸਾ ਆ, ਜਿਹੜਾ ਗੁਰੂ ਦਾ kaur ਆ, ਸਿੰਘ ਆ, ਉਹ ਕਦੇ ਗਲਤ ਕੰਮ ਨਹੀਂ ਕਰ ਸਕਦਾ, ਗੁਰੂ ਦੇ ਹੁਕਮ ਤੋਂ ਬਾਹਰ ਨਹੀਂ ਜਾ ਸਕਦਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਜੇ ਕੋਈ ਜਾਂਦਾ ਤਾਂ ਗੁਰੂ ਦਾ ਸਿੱਖ ਨਹੀਂ ਹੋ ਸਕਦਾ, ਕਿਉਂਕਿ ਗੁਰੂ ਦੇ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ, ਜਿਹਦੀ ਜਾਤ ਹੈ ਉਹ ਸਿੱਖ ਨਹੀਂ ਹੁੰਦਾ। ਹਮਰੀ ਜਾਤ ਪਾਤ ਗੁਰ ਸਤਿਗੁਰ ਹਮ ਵੇਚਿਓ ਸਿਰ ਗੁਰ ਕੇ। ਸਿੱਖ ਦੀ ਜਾਤ ਗੁਰੂ ਦੀ ਵਿਚਾਰਧਾਰਾ ਆ। ਹੁਣ ਤੁਸੀਂ ਜਿਹੜੀ ਇਹ ਗੱਲਬਾਤ ਕਰ ਰਹੇ ਆ ਵੀਰੋ ਤੇ ਭੈਣੋ, ਅਸਲ ਵਿੱਚ Bant Singh ਦੇ ਜਿਹੜੇ ਹੱਥ ਪੈਰ ਵੱਢੇ ਆ, ਉਹਦੀ ਧੀ ਦਾ ਬਲਾਤਕਾਰ ਕੀਤਾ, ਉਹਨਾਂ ਵਿਸ਼ਵਾਸਘਾਤ ਕੀਤਾ। ਦਿਨ ਦਿਹਾੜੇ ਇਹ ਮਨੂਵਾਦੀ ਵਿਪਰ ਦੇ ਜ਼ੁਲਮ ਦਾ ਕਹਿਰ ਜਿਹੜਾ ਢਾਇਆ ਗਿਆ, ਉਹਦੀ ਧੀ ਦਾ ਬਲਾਤਕਾਰ ਕੀਤਾ ਗਿਆ, ਬਹੁਤ ਵੱਡਾ ਵਿਸ਼ਵਾਸਘਾਤ ਆ। ਠੀਕ ਨਹੀਂ? ਜੇ ਗਰੀਬ ਬੰਦਾ ਕਿਸੇ ਦੇ ਕੋਲ ਕੰਮ ਕਰਦਾ, ਨੌਕਰੀ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਉਹਦੀ ਗਰੀਬੀ ਦਾ, ਉਹਦੀ ਆਰਥਿਕ ਕਮਜ਼ੋਰੀ ਦਾ ਲਾਹਾ ਉਠਾ ਕੇ ਉਹਦੀ ਧੀ ਦਾ ਬਲਾਤਕਾਰ ਕਰ ਦਿੱਤਾ ਜਾਵੇ, ਫਿਰ ਉਹਦੇ ਹੱਥ ਪੈਰ ਵੱਢ ਦਿੱਤੇ ਜਾਣ ਕਿ ਤੂੰ ਫੈਸਲਾ ਕਰ ਲੈ, ਆਪਣਾ ਕੇਸ ਵਾਪਸ ਲੈ ਲਾ। ਇਹ ਸਿੱਖ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਵੀਰੋ। ਅਸਲ ਦੇ ਵਿੱਚ ਇਹ ਕਿਹਨਾਂ ਨੇ ਜ਼ੁਲਮ ਕੀਤਾ? ਇਹ ਬਾਹਮਣ ਦੀ ਬਣਾਈ ਹੋਈ ਸ਼ੂਦਰ ਜਾਤ ਜੱਟਾਂ ਦੇ ਵਿੱਚੋਂ ਉਹਨਾਂ ਲੋਕਾਂ ਨੇ ਕੰਮ ਕੀਤਾ ਜਿਹੜੇ ਜਾਤ ਦੇ ਹੰਕਾਰ ਦੇ ਵਿੱਚ ਜਿਉਂਦੇ ਸੀ, ਜਿਨ੍ਹਾਂ ਨੂੰ ਆਪਣੀ ਜ਼ਮੀਨ ਦਾ, ਧਨ ਦੌਲਤ ਦਾ ਹੰਕਾਰ ਸੀ, ਘਮੰਡ ਸੀ। ਸਤਿਗੁਰ ਕਹਿੰਦੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੇ ਬਹੁਤ ਵਿਕਾਰਾ। ਗੁਰੂ ਦੇ ਦਿੱਤੇ ਹੋਏ ਬਾਣੀ ਦੇ ਇੱਕ ਇੱਕ ਸ਼ਬਦ ਨੂੰ ਕੋਈ ਦੁਨੀਆ ਦੀ ਪਾਵਰ ਗਲਤ ਨਹੀਂ ਠਹਿਰਾ ਸਕਦੀ। ਇਹ ਸਤਿਗੁਰ ਦੀ ਗੱਲ ਸਹੀ ਹੈ ਕਿ ਹਰ ਇੱਕ ਲੜਾਈ, ਝਗੜਾ, ਵਿਕਾਰ ਇਹ ਜਾਤ ਪਾਤੀ ਸਿਸਟਮ ਤੋਂ ਪੈਦਾ ਹੁੰਦਾ ਆ। ਔਰ ਇਹਦੇ ਵਿੱਚ ਆਣ ਕੇ ਹੀ ਉਸ ਪਿੰਡ ਦੇ ਜੱਟਾਂ ਨੇ, ਜਿਨ੍ਹਾਂ ਦੀ ਉਹ ਧੀ ਲੱਗਦੀ ਸੀ, ਉਹਨਾਂ ਦੀ ਭੈਣ ਲੱਗਦੀ ਸੀ Bant Singh ਦੀ ਲੜਕੀ, ਉਹਦਾ ਉਹਨੇ ਬਲਾਤਕਾਰ ਕੀਤਾ। ਫਿਰ ਇੰਨੇ ਜਾਤ ਦੇ ਹੰਕਾਰ ਵਿੱਚ ਆਏ, ਉੱਤੇ ਗੀਤ ਗਾਣੇ ਵੀ ਵੱਜੇ ਹੋਣਗੇ, ਸ਼ਰਾਬਾਂ ਦੇ ਦੌਰ ਵੀ ਚੱਲੇ ਹੋਣਗੇ ਕਿ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ। ਤੇ ਫਿਰ Bant Singh ਦੀ ਧੀ ਦਾ ਬਲਾਤਕਾਰ ਕਰਨ ਤੋਂ ਬਾਅਦ ਇਹਨਾਂ ਜ਼ਾਲਮਾਂ ਨੇ ਉਹਦੇ ਹੱਥ ਪੈਰ ਵੱਢ ਦਿੱਤੇ ਆ ਕਿ ਕੇਸ ਵਾਪਸ ਲੈ ਲਾ। ਕਿਤੇ ਡਾਕਟਰ ਗੁਰਨਾਮ ਸਿੰਘ ਜੀ ਮੁਕਤਸਰ ਵਾਲਿਆਂ ਦੇ ਤੁਸੀਂ ਬੁੱਕਸ ਪੜ੍ਹੋ, ਉਹ ਲਿਖਦੇ ਨੇ ਕਿ ਭਾਰਤ ਦੇਸ਼ ਦੀ ਜਿਹੜੀ ਮੁੱਖ ਸਮੱਸਿਆ ਉਹ ਜਾਤ ਪਾਤੀ ਸਿਸਟਮ ਆ। ਉਹ ਬਾਹਮਣ ਦਾ ਬਣਾਇਆ ਹੋਇਆ ਵਰਨ ਵਿਵਸਥਾ, ਜਾਤ ਪਾਤੀ ਸਿਸਟਮ ਹੀ ਭਾਰਤ ਦੇਸ਼ ਦੇ ਦੁੱਖਾਂ ਦਾ ਮੁੱਖ ਕਾਰਨ ਆ। ਆਰਥਿਕਤਾ ਜਿਹੜੀ ਇਕਨੋਮਿਕਲ ਫੈਕਟਰ, ਇਹ ਅਗਲੇ ਨੇ, ਬਾਅਦ ਵਿੱਚ ਆਉਂਦੇ ਆ। ਤੇ ਮੈਂ ਜਿਹੜੀ ਗੱਲ ਕਰਦਾ ਸੀ ਕਿ ਤੁਸੀਂ ਉੱਥੇ ਜੱਟ ਸ਼ਬਦ ਵਰਤੋ, ਸ਼ੂਦਰ ਦੀਆਂ ਇਹ ਜਾਤਾਂ ਨੇ 6000 ਔਰ ਇਹ ਬਾਹਮਣ ਦੇ ਸਾਰੇ ਗੁਲਾਮ ਨੇ। ਤੇ ਟੱਚੇਬਲ ਸ਼ੂਦਰ ਤੇ ਅਨਟੱਚੇਬਲ ਸ਼ੂਦਰ, ਭਾਵ ਉੱਚੀਆਂ ਜਾਤਾਂ ਵਾਲਿਆਂ ਨੂੰ ਟੱਚੇਬਲ ਸ਼ੂਦਰ ਕਿਹਾ ਜਾਂਦਾ, ਨੀਵੀਆਂ ਜਾਤਾਂ ਵਾਲਿਆਂ ਨੂੰ ਅਨਟੱਚੇਬਲ ਸ਼ੂਦਰ ਕਿਹਾ ਜਾਂਦਾ। ਔਰ ਬਾਹਮਣਾਂ ਨੂੰ ਆਪਸ ਵਿੱਚ ਲੜਾਉਂਦਾ ਆ, ਮਰਵਾਉਂਦਾ ਆ, ਇੱਕ ਦੂਜੇ ਤੇ ਜ਼ੁਲਮ ਕਰਵਾਉਂਦਾ ਆ। ਔਰ ਗੁਰੂ ਸਾਹਿਬ ਨੇ ਜੋ ਸਿੱਖ ਇਨਕਲਾਬ ਪੈਦਾ ਕੀਤਾ, ਸਿੱਖ ਮਿਸ਼ਨ, ਸਿੱਖ ਸਿਧਾਂਤ, ਇਸ ਜਾਤ ਪਾਤ ਦੇ ਸਿਸਟਮ ਨੂੰ ਖਤਮ ਕਰਕੇ ਇੱਕ ਇਨਸਾਨੀਅਤ ਵਾਲਾ ਧਰਮ ਤਿਆਰ ਕੀਤਾ ਹੈ।
ਹੁਣ ਜਿਹੜੇ ਆਪਣੀ ਜਾਤ ਤੇ ਹੰਕਾਰ ਕਰਦੇ ਆ, ਉਹ ਗੁਰੂ ਦੇ ਸਿੱਖ ਨਹੀਂ ਹੋ ਸਕਦੇ ਕਦੇ ਵੀ। ਇਸ ਕਰਕੇ ਉਹਨਾਂ ਦੀ ਜਾਤ ਦਾ ਨਾਂ ਵਰਤੋ ਕਿ ਜੱਟਾਂ ਨੇ Bant singh ਦੇ ਹੱਥ ਪੈਰ ਕੱਟੇ, ਜੱਟਾਂ ਨੇ ਉਹ Bant singh ਦੀ ਲੜਕੀ ਦਾ ਜਿਹੜਾ ਬਲਾਤਕਾਰ ਕੀਤਾ। ਠੀਕ ਖਾਲਸਾ ਜੀ, ਤਾਂ ਕਿ ਗੁਰੂ ਦੀ ਸਿੱਖੀ ਨਾ ਬਦਨਾਮ ਹੋਵੇ, ਗੁਰੂ ਦੇ ਸਿਧਾਂਤ ਦੇ ਉੱਪਰ ਨਾ ਕੋਈ ਖੋਰਾ ਲੱਗੇ। ਅਸੀਂ ਗੁਰੂ ਦੇ ਸਿੱਖੀ ਨੂੰ ਪ੍ਰਮੋਟ ਕਰਨਾ, ਗੁਰੂ ਦੇ ਸਿਧਾਂਤ ਨੂੰ ਬਚਾਉਣਾ, ਤੇ ਜਿਹੜੇ ਜ਼ਾਲਮ ਲੋਕ ਨੇ ਚਾਹੇ ਕਿਸੇ ਵੀ ਜਾਤ ਦੇ ਵਿੱਚੋਂ ਹੋਣ, ਉਹਨਾਂ ਦਾ ਅਸੀਂ ਪਰਦਾਫਾਸ਼ ਕਰਨਾ ਆ। ਅਸੀਂ ਖੁਦ ਵੀ ਸੋ ਕਾਲਡ ਬਾਹਮਣ ਦੀ ਬਣਾਈ ਹੋਈ ਜੱਟ ਜਾਤ ਦੇ ਵਿੱਚੋਂ ਆ, ਪਰ ਅਸੀਂ ਗੁਰੂ ਦੇ ਖਾਲਸੇ ਆ, ਅਸੀਂ ਗੁਰੂ ਦੇ ਸਿੱਖ ਆ, ਸਿੰਘ ਆ। We are proud to be Khalsa. ਸਾਨੂੰ ਸਿੱਖ ਹੋਣ ਤੇ ਮਾਣ ਹੋਣਾ ਚਾਹੀਦਾ ਹੈ ਔਰ ਉਹਨਾਂ ਲੋਕਾਂ ਦਾ ਪਰਦਾਫਾਸ਼ ਕਰਨਾ ਚਾਹੀਦਾ ਜਿਹੜੇ ਇਹ ਬਹਿਰੂਪੀਏ ਹਨ, ਜਿਹੜੇ ਆਪਣੀ ਜਾਤ ਨੂੰ ਵੀ ਕਾਇਮ ਰੱਖਦੇ ਆ ਤੇ ਆਪਣੇ ਨੂੰ ਸਿੱਖ ਹੋਣ ਦਾ ਦਾਅਵਾ ਵੀ ਕਰਦੇ ਆ। ਇੱਕ ਮਿਆਨ ਦੇ ਵਿੱਚ ਕਦੇ ਦੋ ਤਲਵਾਰਾਂ ਨਹੀਂ ਪੈ ਸਕਦੀਆਂ। ਸਿੱਖੀ ਰੂਪੀ ਮਿਆਨ ਜਿਹੜਾ, ਉਹਦੇ ਵਿੱਚ ਜਾਂ ਤਾਂ ਗੁਰੂ ਦੇ ਸਿੱਖ ਰੂਪੀ ਦੀ ਤਲਵਾਰ ਪੈਣੀ ਆ ਜਾਂ ਬਾਹਮਣ ਦੇ ਦਿੱਤੀ ਹੋਈ ਜਾਤ ਰੂਪੀ ਤਲਵਾਰ ਪੈਣੀ ਆ। ਜੇ ਦੋਨੋਂ ਪਾਉਂਗੇ, ਕ੍ਰੈਸ਼ ਹੋਵੇਗਾ, ਨੁਕਸਾਨ ਹੋਵੇਗਾ ਉਸ ਮਿਆਨ ਦਾ। ਇਸ ਕਰਕੇ ਵੀਰੋ, ਜਿਹੜਾ ਗੁਰੂ ਦਾ ਸਿੱਖ ਆ ਉਹਦੀ ਕੋਈ ਜਾਤ ਨਹੀਂ ਹੋ ਸਕਦੀ, ਤੇ ਜਿਹਦੀ ਜਾਤ ਆ ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਇਸ ਕਰਕੇ ਸਿਸਟਮ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਕਦੇ ਵੀ ਇਹ ਗੱਲ ਨਾ ਆਖੋ ਕਿ ਸਿੱਖਾਂ ਨੇ ਆਹ ਜ਼ੁਲਮ ਕੀਤਾ, ਸਿੱਖਾਂ ਨੇ ਇਹਦਾ ਕਤਲੇਆਮ ਕੀਤਾ। ਨਹੀਂ, ਉਹਦੀ ਜਾਤ ਕਿਹੜੀ ਆ ਉਹ ਦੱਸੋਗੇ, ਇਸ ਜਾਤ ਵਾਲੇ ਲੋਕਾਂ ਨੇ ਆਹ ਕੁਛ ਕੀਤਾ, ਤਾਂ ਕਿ ਸਾਡੇ ਗੁਰੂ ਦਾ ਇਹ ਨਿਆਰਾਪਣ ਜਿਹੜਾ ਆ, ਗੁਰੂ ਦੀ ਸਿੱਖੀ ਜਿਹੜੀ ਹੈ, ਇਹ ਕਾਇਮ ਰਹਿ ਸਕੇ, ਤਾਂ ਕਿ ਦੁਨੀਆ ਦੇ ਲੋਕ ਗੁਰੂ ਦੀ ਸਿੱਖੀ ਦੇ ਉੱਪਰ ਮਾਣ ਕਰਨ। ਹੁਣ ਉਹ ਜਿਹੜਾ Bant singh ਆ, ਉਹ ਇੱਕ ਮਜ਼੍ਹਬੀ ਸਿੰਘ ਸੂਰਮਾ, ਜਿਹਨੇ ਅਣਖ ਤੇ ਗੈਰਤ ਜਿਹਦੀ ਜਿਉਂਦੀ ਸੀ, ਜਿਹੜਾ ਕਿਸੇ ਲਾਲਚ ਦੇ ਵਿੱਚ ਨਹੀਂ ਆਇਆ, ਜਿਹੜਾ ਕਿਸੇ ਵੀ ਦੇ ਡਰਾਵਿਆਂ ਬਹਿਕਾਵਿਆਂ ਦੇ ਵਿੱਚ ਨਹੀਂ ਆਇਆ। ਉਹਨੇ ਹਿੱਕ ਠੋਕ ਕੇ ਕੇਸ ਲੜਿਆ ਤੇ ਜ਼ਾਲਮਾਂ ਨੂੰ ਸਜ਼ਾਵਾਂ ਦਵਾਈਆਂ ਜਿਹੜੇ ਜੱਟਾਂ ਨੇ ਉਹਨਾਂ ਦੇ ਉੱਪਰ ਜ਼ੁਲਮ ਕੀਤਾ ਸੀਗਾ। ਇਹ ਹੁੰਦੇ ਮਜ਼੍ਹਬੀ ਸਿੱਖ। ਮਜ਼੍ਹਬ ਦਾ ਮਤਲਬ ਇਹ ਹੁੰਦਾ ਕਿ ਹੱਕ ਸੱਚ ਤੇ ਚੱਲਣ ਵਾਲਾ ਯੋਧਾ। ਐਵੇਂ ਨਹੀਂ ਦੁਨੀਆ ਦੇ ਲੋਕਾਂ ਨੇ ਗੱਲ ਕਹੀ ਸੀ ਕਿ ਵੇਖੋ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਕਿਤਨੇ ਮਜ਼ਹਬ ਕੇ ਪੱਕੇ ਨੇ, ਇਹ ਤਾਂ ਮਜ਼ਹਬੀ ਲੋਕ ਨੇ। ਇਸ ਕਰਕੇ ਵੀਰੋ, ਇਹਨਾਂ ਗੱਲਾਂ ਦਾ ਸਪੈਸ਼ਲ ਧਿਆਨ ਰੱਖਿਆ ਕਰੋ। ਔਰ ਜਿਹੜੇ ਸਾਡੇ ਭਰਾਵਾਂ ਦੇ ਉੱਪਰ ਜ਼ੁਲਮ ਹੁੰਦੇ ਆ, ਚਾਹੇ ਉਹ ਕਿਸੇ ਵੀ ਜਾਤ ਵਜੋਂ ਕੋਈ ਜ਼ੁਲਮ ਕਰਦਾ, ਉਹਨਾਂ ਦਾ ਹਿੱਕ ਠੋਕ ਕੇ ਵਿਰੋਧ ਕਰੋ, ਤਾਂ ਕਿ ਅਸੀਂ ਆਪਣੇ ਗੁਰੂ ਦੇ ਸਿਧਾਂਤ ਨੂੰ ਪ੍ਰਮੋਟ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।